ਦਾ ਗਾ ਡਾਇਰੈਕਸ਼ਨਸ ਨੇ ਆਰਗੇਨਾਈਜ਼ ਕ੍ਰਾਈਮ ਤੇ ਨਸ਼ਾ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਜ਼ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ ਤੋਂ ਇਹਦੇ ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨਟੋਰੀਅਸ ਗੈਂਗਸਟਰਸ ਨੇ ਇਹਨਾਂ ਦਾ ਇੰਟਰਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਟਰੇਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਇਹਨਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਨ ਪਿੰਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜ ਜਸ਼ਨਦੀਪ ਔਰ ਨਵਦੀਪ ਤੇ ਉਹ ਨਾਈਟੀ ਬਰੀ ਹੈ ਉਹ ਜੁਵਲ ਸੋ ਇਸ ਕਰਕੇ ਇਹਦੇ ਵਿੱਚ ਜਿਹੜੀ ਜਿਹਦੇ ਵਿੱਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ ਦੇਖਿਆ ਕਿ ਸ਼ਿਵਮ ਜਿਹੜਾ ਹੈ ਉਤਰਾ ਉਤਰਾ ਚੱਲਦਾ ਰਹਿਣ ਵਾਲਾ ਉਤਰਾਖੰਡ ਦਾ ਔਰ ਹੁਣ ਇਥੇ ਅਮਰਸਰ ਰਹਿ ਰਿਹਾ ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਸ ਔਰ ਲੜਾਈ ਝਗੜੇ ਦੇ ਕੇਸਸ ਡਰਾਉਨ ਧਮਕਾਉਣ ਦੇ ਐਕਸਟਰਸ਼ਨ ਦੇ ਕੇਸਸ ਕਾਉਂਟਡ ਸਿਗੇ ਇਹ ਔਰ ਜਦੋਂ ਇਹ ਪਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੇਖਿਆ ਗਿਆ ਕਿ इंदौर ਦੇ ਵਿੱਚ ਵੀ ਪਹਿਲਾਂ ਫੜਿਆ ਗਿਆ Madhya Pradesh ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮਸ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜੇ ਸਾਨੂੰ ਪਤਾ ਲੱਗਿਆ ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ ਕਿ ਹੋਰ ਵੀ ਵਾਰਦਾਤਾ ਜਿਵੇਂ ਰੋਬਰੀ ਵਗੈਰਾ ਜਾਂ ਸੈਚਿੰਗ ਇਹ ਲੋਕਾਂ ਨੂੰ ਤਮਕਾ ਹੋਂ ਦੀ ਜਾਂ ਗੋਲੀ ਚਲਾਉਣ ਦੀ ਉਹ ਵੀ ਵਰਦਤਾ ਸਾਹਮਣੇ ਆਈ ਹੈ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ ਦੋ ਆਪਣੇ ਹੋਰ ਬੰਦੇ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਉਹਨਾਂ ਦਾ ਇਹ ਵਰਡਰ ਪਲਾਨ ਕਰ ਰਹੇ ਸੀਗੇ। ਆਉਣ ਵਾਲੇ ਦਿਨਾਂ ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ ਜਿਸ ਡੀਸੀਪੀ ਸਾਡੇ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜੀ ਵਧੀਆ ਕੰਮ ਕੀਤਾ ਹੈ ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ ਅਦਰਵਾਈਜ਼ ਕਿਤਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕਨਸਾਈਨਮੈਂਟ ਮੰਗਵੋਣੀ ਸੀ ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਇਹ ਪਤਾ ਲੱਗਿਆ ਲਖਰੌ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹੋਰ ਐਂਗਲ ਵੀ ਇਹਦੇ ਚ ਉਨ ਵਾਲੇ ਨੇ ਕਿਉਂਕਿ ਸਾਡੇ 4 ਕੇਸਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਆ ਦੇ ਵਿੱਚ ਹੈਗੇ ਆ ਉਹਨਾਂ ਚ ਵੀ ਇਹ ਵੌਂਟਡ ਨੇ ਬਾਈ ਨੇ ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟੇਸ਼ਨ ਅਸੀਂ ਕਰ ਕੋਲ ਕੇਸ ਕਿੰਨੇ ਨੇ ਇਹਨਾਂ ਦੇ 4 ਕੇਸ ਤਾਂ ਹੋਣੇ ਜੀ ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਆ ਇਹਨਾਂ ਦੇ ਮੈਨੂੰ ਲੱਗਦਾ ਕਾਫੀ ਕੇਸ ਹੋਣਗੇ ਜਿਵੇਂ ਅੰਦਰ ਦਾ ਬਾਕੀ ਸਟੇਟਸ ਦਾ ਜੇ ਸਾਨੂੰ ਡਾਟਾ ਮਿਲਿਆ ਨਹੀਂ ਤਾਂ ਤਾਂ ਮੈਂ ਇਸੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਲੋਕਲ ਆ ਮੇਰੇ ਖਲ ਇਹਨਾਂ ਦੇ ਜਿਹੜੇ ਕਿੰਨੇ ਕੇਸ ਨੇ ਲੋਕਲ ਸਾਰੇ ਵੜਾ ਲੈਣੇ ਸੀ ਨਾ ਇਹ ਰੈਂਸਮ ਵੀ ਜੀ ਤੇ ਬਾਕੀ ਦੁਸ਼ਮਣੀ ਬਾਕੀ ਲੋਕਾਂ ਦੀ ਸਪਾਰੀ ਤੇ ਇਹਦੇ ਇਹ ਚਾਰਟੇ ਵੀ ਹੈ ਕੇਸ ਔਰ ਜਿਹੜਾ ਦੋਸ਼ੀ ਨਵਦੀਪ ਹੈ ਇਹਦੇ ਉੱਤੇ ਕੇਸ ਹੈ ਉਜਵਲ ਦੇ ਉੱਤੇ 6 ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਇਹ ਚ 25 ਅਰਮਡ ਐਕਟ ਵੀ ਹੈ ਜਸ਼ਨਦੀਪ ਦੇ ਉੱਤੇ ਦੋ ਕੇਸ ਨੇ ਸ਼ਿਵਮ ਦੇ ਉੱਤੇ ਚਾਰ ਕੇਸ ਨੇ ਜਿਹੜੇ ਲੋਕਲ ਨੇ ਨਹੀਂ ਦੇਖੋ ਜੀ ਅੰਦਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਇਵਨ ਮੀਡੀਆ ਰਿਪੋਰਟਸ ਜਿਮ ਨਹੀਂ ਹੈ ਉਹਦੇ ਜੇ ਗੱਲ ਲਿਖੀ ਗਈ ਹੈ ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਥਰੂ ਦੀ ਲੋਕਲ ਪੁਲਿਸ ਨੇ ਅਜੇ ਤੱਕ ਕੋਈ ਗੱਲ ਕਹਿਣੀ ਬੜੀ ਮੁਸ਼ਕਲ ਹੈ ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਅੰਦਰ ਦਾ ਉੱਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ ਉਹਦੇ ਵਿੱਚ ਬਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਲੜ ਕੇ ਆਰਮਜ਼ ਰੈਕੇਟ ਜਿਹੜਾ ਉੱਥੇ ਚਲਾਇਆ ਜਾ ਰਿਹਾ ਸੀਗਾ ਉਹ ਚ ਇਹ ਮੁੰਡਾ ਜਿਹੜਾ ਸ਼ਿਵਮ ਹੈ ਇਹ ਕ੍ਰਿਮੀਨਲ ਵਿਵਹਾਰ ਵਿੱਚ ਸ਼ਾਮਲ ਸੀ ਹਾਂਜੀ ਪਿੱਛੋਂ ਉਤਰਾਖੰਡ ਦਾ ਜੀ ਹੁਣ ਇੱਥੇ ਰਹਿ ਰਿਹਾ ਆਪਣੇ 88 ਫੁੱਟ ਰੋਡ ਲక్ష్ਮੀ ਵਿਹਾਰ ਮਜੀਠਾ ਰੋਡ ਅੰਮ੍ਰਿਤਸਰ ਜਦੀ ਕਿ ਨਾਲ ਜੇ ਇਸ ਪੱਖ ਤੇ ਇਹ ਖਰਾਬ ਕਰਨ ਵਾਲੇ ਪਾਸੇ ਕਿੰਨਾ ਸੈਂਟਰਲ ਬਣ ਕੇ ਕੀ ਹੋਇਆ ਤਾਂ ਦੇਖੋ ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ ਬਟ ਸਟਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ ਆਈ ਫੀਲ ਕਿ ਇਟ ਇਜ਼ ਅ ਵੈਰੀ ਗੁੱਡ ਡਵੈਲਪਮੈਂਟ ਲੋਕਲ ਦੇ ਇੱਕ ਬਾਹਰ ਬਾਹਰ ਦੇ ਰਹੇ ਨੇ ਲੋਕਲ ਮੇਡ ਨੇ ਇੰਡੀਅਨ ਮੇਡ ਨੇ ਮੈਂ ਤੁਹਾਨੂੰ ਦੱਸਿਆ ਲਖਨਊ ਯੂਪੀ ਦੇ ਥਰੂ ਇਹਨਾਂ ਨੇ ਪ੍ਰੋਕਿਊਰ ਕੀਤੇ ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਉਹ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ ਜੀ ਕਿਉਂਕਿ ਉਹ ਸਾਰੀਆਂ ਕਟਾਰ ਰਿਆ ਸਦਰ ਦੀਆਂ ਹੈਗੀਆਂ ਹੋਰ ਹੈਗੀਆਂ ਜਿਹਨਾਂ ਚ ਵਾਂਟਡ ਨੇ ਉਹ ਜਿਆਦਾ ਅਟੈਂਪਟ ਟੂ ਮਰਡਰ ਹੈ ਲੜਾਈ ਝਗੜੇ ਔਰ ਆਰਮਜ਼ਟ ਦੀ ਗੋਲੀ ਵਗੈਰਾ ਚਲਾਈ ਗਿਆ ਦੇਖੋ ਇਹਦੇ ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ ਚ ਔਰ ਉਹਨਾਂ ਚ ਹੋ ਸਕਦਾ ਰਿਕਵਰੀ ਵੀ ਹੋਵੇ ਇਹ ਕੁੜੀ ਜਿਆ ਪ੍ਰਾਪਤ ਕਰਦੇ ਮਿਲੇਗਾ ਇਹ ਬਰਾਤ ਪ੍ਰਾਣਾ ਹੀ ਦੇਖੋ ਇੱਥੇ ਲੋਕਲ ਨੇ ਤਿੰਨ ਬੰਦੇ ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ ਇਹ ਪ੍ਰਾਣਾ ਗੈਂਗਸਟਰ ਹੈ ਇਹਨੇ ਐਕਚੁਅਲੀ ਉਹਨਾਂ ਨੂੰ ਨਾਲ ਆਪਣੇ ਜੋੜ ਲਿਆ ਤੇ ਉਹਨਾਂ ਦਾ ਅਸਰ ਕਰਨਾ ਬਣ ਗਿਆ ਹੈ ਗਿਫਤਾਰੀ ਕਿਹੜੀ ਜਗ੍ਹਾ ਹੋਈ ਸੀ ਰਣਜੀਤ ਐਵਨਿਊ ਦੇ ਏਰੀਆ ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ ਔਰ ਸੀਕ੍ਰਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਿਸਟਰ ਕੀਤਾ ਗਿਆ ਹੈ ਜਿਹੜੇ ਮਾਮਲੇ ਦੇ ਵਿੱਚ ਇਹਨਾਂ ਦਾ ਹੈਗਾ ਮਸ਼ੀਂ ਵਾਲੀ ਗੱਲ ਨਹੀਂ ਹੈ ਜੇ ਕੋਈ ਆਈ ਸਾਹਮਣੇ ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰਸ ਨਟੋਰੀਅਸ ਸੇ ਮੰਨੇ ਜਾ ਸਕਦੇ ਨੇ ਛੋਟੇ ਲੱਗ ਰਹੇ ਆ ਦੇਖਣ ਦੇ ਵਿੱਚ ਕਾਰਨ ਵੀ ਸਾਡੇ ਉਮਰ ਤਾਂ ਇਹਨਾਂ ਦੀ ਜਿਹੜੀ ਹੈਗੀ ਆ ਨਵਦੀਪ 25 ਸਾਲ ਦਾ ਜੀ ਹਜਵਲ ਹੰਸ 24 ਸਾਲ ਦਾ ਜਸ਼ਨਦੀਪ 21 ਸਾਲ ਦਾ ਔਰ ਸ਼ਿਵਮ ਜਿਹੜਾ 24 ਸਾਲ ਦਾ ਸਾਰੇ ਮੇਜਰ ਨੇ ਜੀ ਛੋਟੀਆਂ ਨਹੀਂ ਇਹਨਾਂ ਨੂੰ ਲਾਜ ਕਿਸ ਚੀਜ਼ ਦੀ ਸਿਰਫ ਇੱਕ ਡੋਲ ਦਾ ਦੇ ਚੱਕਰੀ ਨਾਲ ਲੱਗੇ ਜਾਂ ਪੈਸਾ ਵੀ ਇਹਨਾਂ ਨੂੰ ਮਿਲਦਾ ਹੈ। ਦੇਖੋ ਬਦਰ ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ 'ਚ ਜਦੋਂ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਇੱਕ ਤਾਂ ਉਹਨੂੰ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ 'ਚ ਹੁੰਦੀ ਹੁੰਦੀ ਹੈ। ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਜਾਇਆ ਹੁੰਦਾ ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਹੈ ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਔਰ ਮਰਡਰ ਤੱਕ ਪਲਾਨ ਕਰ ਰਹੇ ਨੇ ਥੈਟ ਮੀਨਸ ਬੰਦੇ ਹਾਰਡਨ ਤੇ ਹਾਰਡ ਨਟਸ ਨੇ ਜਿਹੜਾ ਮਰਡਰ ਨੇ ਪਲਾਨ ਕੀਤਾ ਜਿਹੜਾ ਮਰਡਰ ਪਲਾਨ ਕੀਤਾ ਉਹ ਉਹਦਾ ਜਿਹੜਾ ਮਰਡਰ ਹੋਣਾ ਆਪਾਂ ਉਹਨੂੰ ਇੱਕ ਦਿਨ ਕਿਸੇ ਅੰਦਰ ਤੋਂ ਸ਼ੁਰੂ ਕਰਾਂਗੇ ਹਾਂਜੀ ਹਾਂਜੀ ਬਿਲਕੁਲ ਅਸੀਂ ਉਸ ਤੇ ਵੀ ਕੰਮ ਕਰ ਰਹੇ ਹਾਂ ਉਹ ਸਾਰੀ ਗੱਲ ਅਸੀਂ ਅਨਰਥ ਕਰ ਲਈ ਮੈਂ ਨਾਮ ਜਾਣ ਕੇ ਨਹੀਂ ਲੈ ਰਿਹਾ ਵਿਕਟਮ ਦਾ ਫਿਰ ਹੋਰ ਲੋਕ ਕਰਨ ਲੱਗ ਜਾਂਦੇ ਆ ਬਟ ਡੈਫੀਨਿਟਲੀ ਉਹ ਪ੍ਰੀਵੈਂਟ ਹੋਇਆ ਕਰਾਈ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਏਬਲ ਜਿਹੜੀ ਜਾਨ ਹੈ ਹਿਊਮਨ ਲਾਈਫ ਬੜੀ ਇੰਪੋਰਟੈਂਟ ਹੈ ਉਹ ਬਚਦੀ ਹੈ ਔਰ ਉਸ ਤੋਂ ਇਲਾਵਾ ਵੈਸੇ ਵੀ ਮਾਹੌਲ ਖਰਾਬ ਹੁੰਦਾ ਕਿਸੇ ਵੀ ਏਰੀਆ 'ਚ ਹੋਵੇ ਉਹ ਹਾਂਜੀ ਮੈਂ ਉਹਦੀ ਗੱਲ ਕੀਤੀ ਗਈ ਹੈ ਨਾ ਉਹ ਪਾਰੀ ਉਹ ਆਲਰੇਡੀ ਕ੍ਰਿਮੀਨਲ ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਤੇ ਬਟ ਫਿਰ ਵੀ ਦੇਖੋ ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ ਜੇ ਸਾਨੂੰ ਇਹ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰੀਵੈਂਟ ਕਰਨੀ ਹੈ ਜੇ ਜਿਸ ਵਾਅਦਾ ਕਰਦੇ ਨੇ ਕਿ ਗਿਰਿਮਲ ਨੂੰ ਬੱਤੇ ਹੋ ਜਾਂਦੇ ਆ ਨਾ ਇਹਨਾਂ ਨੂੰ ਕੋਈ ਜਗ੍ਹਾ ਬੜੇਗਾ ਲੱਗ ਲੱਗਦਾ ਵਾਦਨਾ ਫੜੇ ਤਾਂ ਇੱਕੋ ਜਗ੍ਹਾ ਤੋਂ ਗਏ ਉਹ ਦੇਖੋ ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ ਪੁਲਿਸ ਨੇ ਫੜਨਾ ਹੁੰਦਾ ਅਕਸਰ ਇਹਨੇ ਪੂਰੇ ਦੇਸ਼ ਚ ਪਰਚੇ ਜੇ ਹਾਂਜੀ ਦੇਖੋ ਇਹ ਦੌਰ ਵਾਲਾ ਤਾਂ ਸਾਹਮਣੇ ਆ ਗਿਆ ਸਾਨੂੰ ਪਤਾ ਲੱਗਿਆ ਕਿ ਨਾਰਥ-ਈਸਟ ਦੇ ਵਿੱਚ ਵੀ ਹੈ ਪਰ ਮੈਂ ਉਹਦੇ ਬਾਰੇ ਅਜੇ ਗੰਦਰ ਪੁਸ਼ਟੀ ਨਹੀਂ ਹੁੰਦੀ ਤੁਹਾਨੂੰ ਪ੍ਰੈਸ ਮੋਟ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਦਾ ਕੱਟ ਲੈ ਜਿਹੜੇ ਦੀਸ਼ ਕਰਦਾ ਹਾਂ ਹਾਂ ਇੰਟਰ ਸਟੇਟ ਹੈ ਜੀ ਡੈਫੀਨਿਟਲੀ ਔਰ ਕਨੈਕਸ਼ਨ ਬਾਕੀ ਸਟੇਟਾਂ ਚ ਵੀ ਕਲੀਅਰ ਹੋਏ ਹੈ